ਹਾਂਜੀ ਮਿੱਤਰੋ, ਸਰਪੇ ਤਾਂ ਹਰੇਕ ਬੰਦੀ ਕਰ ਲੈਂਦਾ ਤੇ ਪਰ ਜਿਹੜੇ ਆ ਚਾਰ ਭਰਾ ਜਾਂਦੇ ਨਾ, ਇਹਨਾਂ ਦਾ ਰਿਕਾਰਡ ਬੋਲਦਾ ਬਾਈ ਮਾਨਸਾ ਜ਼ਿਲ੍ਹੇ ਦੇ ਵਿੱਚ। ਤੇ ਪੂਰੀ ਵੀਡੀਓ ਜ਼ਰੂਰ ਸੁਣਿਓ। ਤੇ ਮੈਂ ਕਹਿਣਾ ਬਾਈ ਯਾਰ ਸਿਰਾ ਲੱਗੀ, ਨਵੀਆਂ ਢੋਲੀਆਂ ਦਾ ਇੰਨਾ ਚਾਅ ਚੜਿਆ ਬਾਈ ਇਹਨਾਂ ਨੂੰ, ਵਿਆਹ ਜਿੰਨਾ ਚਾਅ ਚੜਿਆ। ਤੇ ਆ ਜਾਓ ਬਾਈ, ਇਕੱਠੀਆਂ ਲੈ ਕੇ ਆਏ ਆ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਆਪਾਂ ਪੂਰੇ ਘੈਂਟ ਬੰਦੇ ਮਿਲਾਉਣੇ ਆ ਜਿਹੜੇ ਮਤਲਬ ਕੰਮ ਤੋਂ ਡਰਦੇ ਨਹੀਂ। ਅੱਜ ਕੱਲ੍ਹ ਵਾਲੇ ਆਪਾਂ ਦੇਖਦੇ ਹਾਂ ਹਨਾ, ਜੇ ਕੋਈ ਨਵੀਂ ਮਸ਼ੀਨਰੀ ਲਿਆਉਣਗੇ ਉਹਨਾਂ ਨੂੰ ਪੂਰਾ ਚਾਅ ਚੜ ਜਾਂਦਾ, ਪਰ ਆਹ ਜਿਹੜੇ ਪੁਰਾਣੇ ਬੰਦੇ ਪੁਰਾਣੇ ਆ ਬਾਈ ਹਨਾ, ਤੇ ਬਾਈ ਹੋਰਾਂ ਨੇ ਨਵੀਆਂ ਢੋਲੀਆਂ ਲਿਆਂਦੀਆਂ, ਸਰਪੇ ਕਰਦੇ ਹੈਗੇ, ਮੰਨ ਲਾ ਕਿਸੇ ਨੇ ਵੀ ਕਰਵਾਉਣੀ ਹੁੰਦੀ ਆ ਤੇ ਮਤਲਬ ਬਹੁਤ ਜ਼ਿਆਦਾ ਖੁਸ਼ੀ ਆ ਗਈ। ਨਹੀਂ ਆਪਾਂ ਕੋਈ ਟਰੈਕਟਰ ਲਿਆਉਣੇ ਆਪਾਂ ਉਹਦੇ ਨਾਲੋਂ ਵੱਧ ਚਾਅ ਹੈਗਾ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਬਾਈ?
ਠੀਕ ਆ ਬਾਈ।
ਬਾਈ ਸੱਚ ਰਹੀ ਕਿੰਨੀ ਖੁਸ਼ੀ ਹੋਈ ਢੋਲੀਆਂ ਲੈ ਕੇ?
ਵਾਧੂ ਖੁਸ਼ੀ ਆ ਬਾਈ, ਵਾਧੂ।
ਪੂਰਾ ਬਾਗੋ ਬਾਗਾ ਜਾਵਾਂ ਮਾੜਾ ਦਿਖਾਏਗਾ ਢੋਲੀ?
ਬਾਗੋ ਬਾਗ।
ਆਹ ਦੇਖੋ ਬਾਈ, ਆਹ ਢੋਲੀ ਲੈ ਕੇ ਆਇਆ ਵੀਰ, ਤੇ ਆਹ ਦੇਖੋ ਕਿਆ ਬਾਤ ਹੈ, ਆਹ ਵੀ ਲੈ ਕੇ ਆਇਆ ਬਾਈ।
ਇੱਧਰ ਫੜਾਵਾਂ ਮੈਂ।
ਤੇ ਇਹ ਇਹ ਬਾਈ ਫਿਰ ਮੰਨ ਲਾ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਹੋ?
ਇੱਕ ਮਾਨਸਾ ਗੈਂਚ, ਦੋਨੇ ਮਾਨਸਾ ਗੈਂਚੋਂ ਤੇ ਆਈਆਂ ਇਹ ਤਾਂ।
ਅੱਛਾ, ਦੋਨੇ ਢੋਲੀਆਂ।
ਹਾਂ।
ਠੀਕ ਆ। ਤੇ ਆਪਣਾ ਜੇ ਮੰਨ ਲਾ ਕੋਈ ਵੀ ਭਰਾ ਹੁਣ ਵੀਡੀਓ ਪਹਿਲੀ ਗੱਲ ਤਾਂ ਬਾਈ ਚੱਲਦੀ ਚੱਲਦੀ ਸ਼ੇਅਰ ਕਰੋ ਹਨਾ, ਹੁਣ ਤੁਹਾਨੂੰ ਬਹੁਤ ਫੋਨ ਵੀ ਆਉਣਗੇ।
ਠੀਕ ਹੈ ਜੀ।
ਮੰਨ ਲਾ ਵੀ ਜਿੱਥੇ ਵੀ ਫੋਨ ਆਇਆ ਫਿਰ ਜਾਓਗੇ?
ਜਾਵਾਂਗੇ ਵੀਰੇ, ਕੰਮ ਹੀ ਆਪਣੇ ਇਹ, ਹੋਰ ਕਰਨਾ ਕੀ ਆ।
ਅੱਛਾ, ਕੀ ਕੀ ਕਰਦੇ ਹੋ? ਮੰਨ ਲਾ ਇੱਕ ਤਾਂ ਜਿਵੇਂ ਸਰਪੇ ਕਰਦੇ ਹੋ ਤੁਸੀਂ।
ਇੱਕ ਸਰਪੇ ਕਰਦੇ, ਇੱਕ ਰੇਹ ਵੀ ਪਾਉਂਦੇ ਝੋਨੇ 'ਚ, ਕਣਕ 'ਚ, ਕੋਈ ਮਰਜ਼ੀ ਪਵਾ ਸਕਦਾ ਉਹ।
ਅੱਛਾ, ਰੇਹ ਵਗੈਰਾ ਕੰਮ ਵੀ ਆ। ਆ ਮਾੜਾ ਨੇੜੇ ਕਰ ਲਓ ਮੈਂ ਇੱਕ।
ਹਾਂ,
ਅੱਛਾ ਠੀਕ ਆ। ਤੇ ਕਿ- ਕਿੰਨੇ ਜਣੇ ਫਿਰ ਟੀਮ ਦੇ ਤੁਹਾਡੇ?
ਚਾਰ ਜਣੇ ਵੀਰੇ।
ਅੱਛਾ, ਚਾਰੇ ਜਣੇ। ਮੰਨ ਲਾ ਵੀ ਸਰਪੇ ਦਾ ਕੰਮ ਵੀ ਆ, ਰੇਹ ਦਾ ਕੰਮ ਵੀ ਆ।
ਹਾਂ ਜੀ, ਰੇਹ ਦਾ ਕੰਮ ਵੀ ਆ। ਹਾਂ।
ਠੀਕ ਆ, ਕੋਈ ਦੂਰ ਨੇੜੇ ਦਾ ਨਹੀਂਗਾ?
ਕੋਈ ਦੂਰ ਨੇੜੇ ਦਾ ਨਹੀਂ ਸਾਨੂੰ।
ਠੀਕ ਆ। ਤੇ ਫਿਰ ਰੇਟ ਦਾ ਬਾਈ ਮਤਲਬ ਜੇ ਆਪਾਂ ਗੱਲ ਕਰੀਏ, ਜੇ ਦੂਰ ਜਾਓਗੇ ਫਿਰ ਰੇਟ ਵੱਧ ਹੋਊ ਆਪਣਾ?
ਨਹੀਂ, ਰੇਟ ਇਹੀ ਰੱਖਾਂਗੇ, ਚਾਲੀ ਰੁਪਏ ਰੱਖਾਂਗੇ ਕਿਰਾ ਤਾਂ।
ਅੱਛਾ, ਰੇਟ ਚਾਲੀ ਰੁਪਏ ਢੋਲੀ ਦੇ।
ਹਾਂ, ਤੇਲ
ਤੇਲ ਤੂਲ ਦਾ ਹੋ ਜਾਂਦਾ ਜੀ।
ਠੀਕ ਆ।
ਤੂਲ ਦਾ ਖਰਚਾ, ਮੋਟਰਸਾਈਕਲ ਦਾ ਖਰਚਾ ਲੈ ਲੈ ਕਰਾਂਗੇ ਤੋਂ।
ਅੱਛਾ, ਵੀ ਤੇਲ ਦਾ ਖਰਚਾ ਮਤਲਬ ਅਗਲੇ ਨੂੰ ਦੇਣਾ ਪਊ, ਉਹਦਾ ਹੱਕ ਵੀ ਬਣਦਾ ਫਿਰ ਏਡੀ ਦੂਰ ਜਾਓਗੇ ਨਾ।
ਹਾਂ, ਮੋਟਰਸਾਈਕਲ ਦਾ ਖਰਚਾ ਦੇ ਦੇਣਾ ਇਕੱਲਾ।
ਹਾਂ, ਮੋਟਰਸਾਈਕਲ ਦਾ ਖਰਚਾ ਦੇ ਦੇਣਾ ਤੇ ਚਾਲੀ ਰੁਪਏ ਢੋਲੀ ਦੇ ਹਿਸਾਬ ਨਾਲ, ਜਿੱਥੇ ਮਰਜ਼ੀ ਬੈਠਾ ਹੋਵੇ ਬੰਦਾ, ਦਿੱਲੀ ਬੈਠਾ ਹੋਵੇ।
ਹਾਂ ਹਾਂ, ਕਿਤੇ ਮਰਜ਼ੀ ਬੈਠੋ ਵੀਰ, ਕੰਮ ਹੀ ਆਪਣੇ ਇਹ, ਹੋਰ ਕਰਨਾ ਵੀ ਕੀ ਆਪਾਂ।
ਸਹੀ ਗੱਲ ਆ। ਤੇ ਨੰਬਰ ਬਾਈ ਮੈਂ ਪਾਉਂਗਾ ਬਾਈ ਹੋਰਾਂ ਦੇ, ਜਿਹਨੇ ਵੀ ਮਤਲਬ ਦਵਾਈ ਕਰਾਉਣੀ ਆ ਹਨਾ, ਝੋਨੇ ਤੇ ਕਾਸੇ ਦੀ ਵੀ ਕਰਵਾਉਣੀ ਆ, ਤਾਂ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਪਾਉਂਗਾ। ਤੇ ਆ ਜਾ ਬਾਈ, ਤੂੰ ਵੀ ਆ ਜਾ, ਮੇਨ ਬੰਦਾ ਤਾਂ ਆਪਣਾ ਰਹੀ ਗਿਆ।
ਆਇਆ ਢੋਲੀ ਲੈ ਕੇ ਆ, ਢੋਲੀ ਲੈ ਕੇ ਆ।
ਹੋਰ ਹੁਣ ਉਹੀ ਤਾਂ ਬੰਦਾ ਹੈ।
ਨਹੀਂ ਨਹੀਂ, ਢੋਲੀਆਂ ਚਾਰੇ ਉਹਦੇ ਆ ਗਈ ਇੱਥੋਂ ਸੜਕ ਤੇ ਦੀ।
ਚੱਲ ਕੋਈ ਨਹੀਂ ਹੈ, ਕੋਈ ਨਾ ਕੋਈ ਨਾ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਦੇਵਾਂ ਮੈਂ।
ਮੈਂ ਸੁਣਿਆ ਵੀ ਢੋਲੀ ਢੋਲੀ ਦਾ ਪੂਰਾ ਚਾਅ ਚੜਿਆ ਬਾਈ, ਜੋ ਢੋਲੀ ਨਵੀਂ ਲੈ ਕੇ ਆਏ ਹੋ।
ਹਾਂ ਬਾਈ, ਪੂਰੇ ਹੀ ਆ।
ਪੂਰਾ ਬਾਗੋ ਬਾਗਾ ਜਾਵਾਂ।
ਹਾਂ, ਬਾਗੋ ਬਾਗ ਹੀ ਹੈ।
ਠੀਕ ਆ। ਤੇ ਬਾਈ ਨਾਲ ਪਹਿਲਾਂ ਗੱਲਬਾਤ ਕਰਕੇ ਹਟਿਆ ਵੀ ਮਤਲਬ ਇਹਨਾਂ ਦੀ ਤਿੰਨਾਂ ਚਾਰਾਂ ਦੀ ਟੀਮ ਆ ਗਈ।
ਹੂੰ। ਹਾਂ ਬਾਈ।
ਟੀਮ ਆਪਾਂ ਪੂਰਾ ਪੱਕਾ ਕੰਮ ਆ ਤੁਹਾਡਾ ਮੰਨ ਲਾ ਨਾ।
ਹਾਂ ਬਾਈ, ਪੱਕਾ ਪੂਰਾ।
ਠੀਕ ਆ। ਤੇ ਬਾਈ ਨੂੰ ਵੀ ਪੁੱਛਦੇ ਆ ਆਪਾਂ ਫਿਰ ਬਾਈ, ਅਹ, ਕਿ- ਕਿੰਨੀ ਖੁਸ਼ੀ ਹੋਈ ਜਿਹਨੂੰ ਮੰਨ ਲਾ ਅੱਜ ਢੋਲੀਆਂ ਚਲਾਈਆਂ ਫਿਰ?
ਪੂਰੀ ਖੁਸ਼ੀ ਹੈ ਬਾਈ।
ਠੀਕ ਆ। ਤੇ ਨੰਬਰ ਪਾ ਦੂੰ ਮੈਂ ਤੁਹਾਡੇ ਅੱਜ।
ਠੀਕ ਹੈ ਜੀ।
ਠੀਕ ਆ।
ਹੂੰ।
ਤੇ ਬਾਈ ਬਣ ਕੇ ਜਰੂਰ ਫੋਨ ਕਰਿਓ ਹਨਾ ਬਾਈ ਹੋਰਾਂ ਨੂੰ, ਤੇ ਬਹੁਤ ਸੋਹਣਾ ਕੰਮ ਕਰਦੇ ਆ।
ਹਾਂ।
ਵੱਡੀ ਗੱਲ ਤੇ ਇਹ ਹੁੰਦੀ ਆ, ਮਤਲਬ ਇੱਕ ਤਾਂ ਹੁੰਦਾ ਨਾ ਗਾਹ ਜਿਹਾ ਨਹੀਂ ਪਾਉਂਦੇ, ਮੰਨ ਲਾ ਪੂਰਾ ਨਸ਼ਾ ਵਾਲਾ ਕੰਮ ਕਰਦੇ ਆ। ਬਾਈ ਕੈ ਸਾਲ ਹੋ ਕੰਮ ਕਰਦੇ ਨੂੰ?
ਤੀਜਾ ਸਾਲ ਚੱਲ
ਤਿੰਨ ਸਾਲ ਹੋ ਗਏ ਬਾਈ।
ਅੱਛਾ, ਤਿੰਨ ਸਾਲਾਂ ਦੇ ਵਿੱਚ, ਕਿਉਂਕਿ ਬਾਈ ਮੈਂ ਤਾਈਓ ਵੀਡੀਓ ਬਣਾਈ ਹੈ ਬਾਈ ਹੋਰਾਂ ਦੀ, ਬਾਈ ਹੋਰੀ ਕੰਮ ਪੂਰਾ ਟੌਪ ਦਾ ਕਰਦੇ ਆ, ਕਹਿੰਦੇ ਬੰਦੇ ਦੇ ਕੰਮ ਬੋਲਣੇ ਚਾਹੀਦੇ ਆ ਹਨਾ।
ਹਾਂਜੀ।
ਤੇ ਸਹੀ ਗੱਲ ਆ ਨਾ ਬਾਈ?
ਹਾਂ। ਜਮਾਂ ਬਾਈ।
ਸਹੀ ਗੱਲ ਹੈ ਜੀ।
ਹਾਂ। ਤੇ ਹੋਰ ਬਾਈ ਕੁਛ ਕਹਿਣਾ?
ਬਸ ਵਧੀਆ ਜਮਾਂ, ਰੰਗ ਲੱਗੇ ਆ।
ਠੀਕ ਆ, ਚਲ ਵਧੀਆ ਗੱਲ ਆ।
ਤੇ ਕ- ਕਿੰਨੇ ਘਰਾਂ ਦੀ ਦਵਾਈ ਕਰਤੀ ਬਈ ਫਿਰ?
ਅਸੀਂ ਤਾਂ ਅਣਗਿਣਤੀ ਕਰਤੀ, ਹੁਣ ਤਾਂ ਯਾਦ ਹੀ ਨਹੀਂ ਇਹ ਤੋਂ।
ਇਹ ਤੋਂ ਪਹਿਲਾਂ ਪਾਤੀ ਹੋਊਗੀ ਤਿੰਨ ਕੁ ਸੌ ਢੋਲੀ ਢੋਲੀ।
ਅੱਛਾ, ਵੀ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਆਪਣੇ ਏਰੀਏ ਦਾ ਮਤਲਬ ਤੁਸੀਂ ਚੱਲਦੇ ਹੋ ਮਤਲਬ ਤੇ ਚਾਰੇ ਜਣੇ।
ਹਾਂ ਹਾਂ,
ਹਾਂ।
ਇੱਕ ਹੋਰ ਵੀ ਤੁਹਾਡੇ ਮਤਲਬ ਚਾਰ ਜਣੇ ਨਾ ਤੁਹਾਡੇ ਪਿੰਡ ਦੇ?
ਦੋ ਜਣੇ,
ਦੋ ਜਣੇ,
ਦੋ ਜਣੇ।
ਦੋ ਜਣੇ।
ਦੋ ਜਣੇ। ਇੱਕ ਭਰਾ ਤੁਹਾਡਾ ਮਤਲਬ ਨਾ,
ਨਾ ਨਾ,
ਨਾ, ਉਹ
ਹੋਰ ਕੌਣ?
ਉਹ ਤਾਂ ਆਪਣੇ ਆਪ ਵਾਂਢੀ,
ਅੱਛਾ, ਘਰਾਂ ਚੋਂ ਆ।
ਵਿਹੜੇ ਚ ਹੀ ਆ ਉਹ ਵੀ ਮੁੰਡੇ, ਹਾਂ।
ਹਾਂ, ਘਰਾਂ ਦੇ।
ਠੀਕ ਹੈ, ਠੀਕ ਆ। ਤੇ ਆ ਬਾਈ ਹੋਰਾਂ ਨੰਬਰ ਪਾਵਾਂਗੇ, ਕਿਸੇ ਨੇ ਵੀ ਬਾਈ ਹਨਾ ਦਵਾਈ ਕਰਵਾਉਣੀ ਹੈ, ਰੇਹ ਰੇਹ ਦਾ ਕੰਮ ਆ, ਤਾਂ ਬਾਈ ਹੋਰਾਂ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਤਿੰਨਾਂ ਦੇ ਨੰਬਰ ਪਾਵਾਂਗੇ, ਠੀਕ ਆ। ਧੰਨਵਾਦ ਬਾਈ, ਤੇ ਕਰ ਦਿਓ ਸ਼ੇਅਰ, ਤੇ ਬਹੁਤ ਘੈਂਟ ਕੰਮ ਕਰਦੇ ਆ, ਸਿਰਾ ਗੱਲਬਾਤ ਆ, ਤਾਂਹੀਓ ਮੈਂ ਵੀਡੀਓ ਪਾਈ ਆ ਬਾਈ। ਤੇ ਆਪਣੇ ਪੱਕੇ ਦੋਸਤ ਆ ਗਵਾਂਢੀ ਪਿੰਡ ਤੋਂ, ਕਿਉਂਕਿ ਸਾਡਾ ਹੱਕ ਬਣਦਾ ਵੀਡੀਓ ਪਾਉਣ ਦਾ ਨਾ। ਤੇ ਧੰਨਵਾਦ ਬਾਈ।